ਰਤਾਪੁਰਖ ਨਿਰਬੋ ਨਿਰਬਾ ਅਕਾਲ ਮੂਰਤ ਅਜੂਨੀ ਸੈ ਬੰਗੁਰ ਪਰਸਾ ਗੁਰ ਪਰਸਾ ਇੱਕ ਹੰਕਾਰ ਸਤਨਾ ਰਤਾਪੁਰਖ ਨਿਰਬੋ ਨਿਰਬਾ ਅਕਾਲ ਮੂਰਤ ਅਜੂਨੀ ਸੈ ਬੰਗੁਰ ਪਰਸਾ ਗੁਰ ਪਰਸਾ कार सत्ना कर्ता पख निरप निर्ब अकलूर्जोनि सेबं गुरुपरसार सत्ना कर्तापुर्ख निर्प ਭਾਈ ਮਨਜੀਤ ਸਿੰਘ ਅੰਸ਼ਵੰਸ਼ ਭਾਈ ਦਿਆਲਾ ਜੀ ਨੋਮੀ ਥਾਂਦੇ ਅਸੀਂ ਜੰਮੂ ਕਸ਼ਮੀਰ ਕੁਠਵਾ ਤੋਂ ਰਹਿਣ ਵਾਲੇ ਆਂ ਔਰ ਇਹ ਜੋ ਯਾਤਰਾ ਜਾਗਰਤੀ ਯਾਤਰਾ ਹੈ ਬੇਸਿਕਲੀ ਇਹ ਭਾਗ ਜਾਗਰਤੀ ਯਾਤਰਾ ਦਾ ਭਾਗ ਜੋ ਗੁਰਤੇਗ ਭਦਰ ਮਹਾਰਾਜ ਜੀ ਨੇ ਮੁਨੱਖਤਾ ਦੇ ਹੱਕ ਸੱਚ ਦੀ ਰਾਖੀ ਲਈ ਜੋ ਆਵਾਜ਼ ਚੁੱਕੀ ਉਸ ਆਵਾਜ਼ ਚੁੱਕਦਿਆਂ ਲੋ ਜੋ ਧਰਮ ਨਿਭਾਇਆ ਉਹ ਧਰਮ ਨਿਭਾਉਂਦਿਆਂ ਆਪਣਾ ਸੀਸ ਦਿਆ ਪਰ ਸਿਰ ਨਾ ਦਿਆ ਇਹ ਜਾਗਰਤੀ ਜਾਤਾ ਉਸੇ ਤਰ੍ਹਾਂ ਪਟਨਾ ਸਾਹਿਬ ਤੱਕ ਚਿਰਹਮੰਦਰ ਸਾਹਿਬ ਤੋਂ ਸ਼ੁਰੂ ਹੋ ਕੇ ਕਰਕੇ ਅਲੱਗ-ਅਲੱਗ ਸੂਬਿਆਂ ਜ਼ਿਲ੍ਹਿਆਂ ਤੋਂ ਹੋ ਕਰਕੇ ਮੁਲਕਤਾ ਦੀ ਉਸ ਵੇਲੇ ਦੀ 350 ਸਾਲ ਪਹਿਲੇ ਜੋ ਕਾਹਨ ਹੋ ਰਿਹਾ ਸੀ ਸਵਾਮਨ ਜੰਝੂ ਉਤਾਰਿਆ ਜਾ ਰਿਹਾ ਸੀ ਜਬਰਦਸਤ ਹਿੰਦੂ ਬਣਾ ਰਿਹਾ ਸੀ ਸਾਰਾ ਧਰਮ ਖਤਰੇ ਵਿੱਚ ਸੀ ਸਾਰਿਆਂ ਦਾ ਹੀ ਨਾ ਬਹੁ-ਬੇਟੀ ਸਾਰਿਆਂ ਦੀ ਇਹ ਜੋ ਸਾਰਾ ਐਡਮਿਨਿਸਟ੍ਰੇਸ਼ਨ ਜੋ ਸਾਡੇ ਨਾਲ ਆਏ ਹੋਏ ਹੋਰ ਪਤਵੰਤੇ ਸੱਜਣ ਸਖਸ਼ੀਤਾ ਆਈਆਂ ਨੇ ਉਹਨਾਂ ਨੇ ਸਤਾਲ ਮੇਲ ਨਾਲ ਜੋ ਅਲੱਗ-ਅਲੱਗ ਸੁਬੀਆਂ ਜੋ ਹੋ ਕੇ ਪੰਜਾਬ ਵਿੱਚ ਆਕਰ ਕੇ ਇਹ ਸਾਰਾ ਜਗਾਨ ਦਾ ਕੰਮ ਜਾਗਰਤੀ ਯਾਤਰਾ ਕਰਦੀ ਹੋਈ ਉਹਨਾਂ ਪਲਾਂ ਨੂੰ ਯਾਦ ਕਰਾਉਂਦੀ ਹੋਈ ਔਰ ਇਸ ਏਰੀਆ ਦੇ ਵਿੱਚ ਕੱਲ ਅਸੀਂ ਤਰਨਤਨ ਗੋਇੰਦਵਾਲ ਸਾਹਿਬ ਖੰਡੂਰ ਸਾਹਿਬ ਔਰ ਅੱਜ ਸਿੱਧਾ ਕੇ ਰਾਤ ਨੂੰ ਰੁਕੇ ਆ ਸਾਡਾ ਪ੍ਰਾਉ ਸੀ ਇੱਥੇ ਹੁਣ ਅਗਲਾ ਪ੍ਰਾਉ ਵਾਪਸ ਇਸੇ ਤਰ੍ਹਾਂ ਹੀ ਪੰਜਾਬ ਦੇ ਅੰਦਰੋਂ ਪਰਮਣ ਕਰਦੇ ਹੋਏ ਦੋ ਦਿਨ ਹੋਰ ਫਿਰੇ ਅਨੰਪੁਰ ਸਾਹਿਬ ਜਾ ਕੇ ਇਸ ਨਗਰ ਕੀਰਤਨ ਦੀ ਜਾਂ ਜਗ੍ਹਾ ਜਾਗਤੀ ਯਾਤਰਾ ਦੀ ਸਮਾਪਤੀ ਹੈ ਉਥੇ ਅਨੰਪੁਰ ਸਾਹਿਬ ਪਹੁੰਚ ਗਏ ਤੁਸੀਂ ਕਿ ਕਿਹੜੀ ਕੋਰਮਨਾ ਕਿਹੜੀ ਪੀਡੀਓ ਜਿਹੜੀ ਭਾਈ ਦਿਹਾਲਾ ਜੀ ਦੀ ਅਸੀਂ ਨੌਵੀਂ ਥਾਂ ਤੇ ਅਸੀਂ ਉਹਨਾਂ ਦੇ ਨੌਵੀਂ ਥਾਂ ਤੇ ਉਹਨਾਂ ਦੀ ਅੰਸ਼ਵੰਸਾਂ ਜੀ ਇਹwidehat ਵੱਲੋਂ ਕੋਈ ਬੱਚਾ ਨੂੰ ਕੋਈ ਸਿੱਖੀ ਨਾ ਜੁੜਦਾ ਜੀ ਪਾਈ ਦੇਣੇ ਪਰ ਆਪਾਂ ਅੰਕੇ ਕੋਈ ਪੁਰਾਣਾ ਕੀਤਾ ਜਰਾ ਰਹੇ ਹਾਂ ਜੀ ਅਸੀਂ ਆ ਮੈਂ ਖੁਦ ਪ੍ਰਚਾਰਕ ਹਾਂ ਔਰ ਜਿੱਥੇ ਵੀ ਕੋਈ ਸਾਨੂੰ ਬੁਲਾਉਂਦਾ ਹੈ ਅਸੀਂ ਉੱਥੇ ਪਹੁੰਚਦੇ ਹਾਂ ਉਸ ਤੋਂ ਇਲਾਵਾ ਵੀ ਅਸੀਂ ਆਪਣੇ ਏਰੀਆ ਦੇ ਵਿੱਚ ਵੀ ਜਿੱਥੇ ਪੰਜਾਬੀ ਦੀ ਘਾਟ ਹੈ ਨਹੀਂ ਕੋਈ ਸਿਖਾਉਂਦਾ ਉੱਥੇ ਪੰਜਾਬੀ ਫ੍ਰੀਲੀ ਅਸੀਂ ਪੜ੍ਹਾਉਂਦੇ ਸਿਖਾਉਂਦੇ ਆਂ ਪਾਰਟਸ ਤੋਂ ਆਂ ਔਰ ਅਸੀਂ ਇਹ ਵੀ ਕੱਲ ਕਰਦੇ ਆਂ ਕਿ ਜਿਨਨੇ ਵੀ ਸਾਡੇ ਜਿੱਥੇ ਬੰਦੀਆਂ ਧਾਰਮਿਕ ਅਦਾਰੇ ਨੇ ਇਹਨਾਂ ਨੂੰ ਬੇਨਤੀ ਕਰਦਾ ਹਾਂ ਮੈਂ ਇਹ ਜੋ ਸਾਡੇ ਸਿੱਖੇ ਦੇ ਅੰਦਰ ਕਈ ਤਰ੍ਹਾਂ ਦਾ ਅੱਜਕੱਲ ਮਾਡਰਨਿਟੀ ਵਗੈਰਾ ਚਲੀ ਆਈ ਹੈ ਉਦੇ ਨਾਲ ਕਈ ਚੀਜ਼ਾਂ ਦਾ ਕਾਣ ਹੋਈ ਜਾਂਦਾ ਹੈ ਮर्यादा ਦਾ ਕਾਣ ਹੋਈ ਜਾਂਦਾ ਹੈ ਔਰ ਰਹਿਤ ਦਾ ਕਾਣ ਹੋਈ ਜਾਂਦਾ ਹੈ ਇਹਤੇ ਪਹਿਰਾ ਦੇਣ ਔਰ ਸਿੱਖਾਂ ਨੂੰ ਬੱਚਾ ਨੂੰ ਯੂਥ ਨੂੰ ਉਸ ਦੂਜੇ ਪਾਸੋਂ ਟੁੱਟ ਕੇ ਤੋੜ ਤੋੜਿਆ ਜਾ ਰਿਹਾ ਹੈ ਉਹਨਾਂ ਤੇ ਪਹਿਰਾ ਦੇਣ ਦੀ ਲੋੜ ਹੈ ਉਹਨਾਂ ਨੂੰ ਆਪਣੇ ਨਾਲ ਸਿੱਖੀ ਦੇ ਧਰੇ ਨਾਲ ਜੁੜਨ ਦੀ ਲੋੜ ਹੈ ਇਹ ਬਹੁਤ ਵੱਡੀ ਲੋੜ ਹੈ ਸਾਨੂੰ ਸਾਰਿਆਂ ਨੂੰ ਇਹਦੇ ਵੱਲੇ ਸੁਚੇਤ ਹੋਣਾ ਚਾਹੀਦਾ ਹੈ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਚਰਨਜੀਤ ਸਿੰਘ ਪਰਿਵਾਰ ਭਾਈ ਮਤੀਦਾਸ ਵੰਸ਼ਜ ਭਾਈ ਪ੍ਰਾਗਾ ਜੀ ਭਾਈ ਪ੍ਰਾਗਾ ਜੀ ਤੋਂ ਬਾਅਦ ਦਾਸ 13ਵੀਂ ਪੀੜੀ ਵਿੱਚ ਹੈ ਔਰ ਭਾਈ ਮਤੀ ਦਾਸ ਜੀ ਤੋਂ ਬਾਅਦ ਦਾਸ ਪਰਿਵਾਰ ਦੀ ਨੌਵੀਂ ਪੀੜੀ ਵਿੱਚ ਹੈ ਸੰਗਤ ਜੀ ਇਹ ਜੋ ਸਮਾ 2025 ਦਾ ਹੈ ਇਹ 350 ਸਾਲਾ ਸ਼ਹੀਦੀ ਸ਼ਤਾਬਦੀ ਹੈ ਧੰਗੁਰੂ ਤੇਗ ਬਹਾਦਰ ਸਾਹਿਬ ਔਰ ਉਹਨਾਂ ਦੇ ਪਿਆਰੇ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲ ਜੀ ਦੀ ਸੰਤ ਸਿੰਘ ਜੀ ਮਸਕੀਨ ਇੱਕ ਗੱਲ ਕਿਹਾ ਕਰਦੇ ਸਨ ਕਿ ਇਹਨਾਂ ਸ਼ਤਾਬਦੀਆਂ ਔਰ ਅਰਧ ਸ਼ਤਾਬਦੀਆਂ ਨੂੰ ਵੱਧ ਚੜ ਕੇ ਮਨਾਉਣ ਦੇ ਨਾਲ ਸੰਗਤ ਵਿੱਚ ਕਈ ਜੀਆਂ ਦੀ ਕਿਸਮਤ ਪਲਟ ਜਾਂਦੀ ਹੈ ਸੋ ਆਪਾਂ ਨੂੰ ਇਹਨਾਂ ਸ਼ਤਾਬਦੀਆਂ ਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਹੈ ਇਸ ਦੇ ਨਾਲ ਹੀ ਮੈਂ ਥੋੜਾ ਜਿਹਾ ਜ਼ਿਕਰ ਇਹ ਕਰਨਾ ਚਾਹਾਂਗਾ ਸੰਗਤ ਜੀ ਜੋ ਭਾਈ ਮਤੀ ਦਾਸ ਪਰਿਵਾਰ ਸੀ ਇਹ ਸ਼ਹਾਦਤਾਂ ਦੇ ਹਿਸਾਬ ਦੇ ਨਾਲ ਸਿੱਖ ਪੰਥ ਦੇ ਚੌਥੇ ਜਾਂ ਪੰਜਵੇਂ ਨੰਬਰ ਦਾ ਪਰਿਵਾਰ ਸੀ ਇਸ ਖਾਨਦਾਨ ਦੇ ਵਿੱਚ ਨੌ ਸ਼ਹੀਦ ਹੋਏ ਨੇ ਔਰ 28 ਗੁਰਸਿੱਖ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਤੇ 10ਵੀਂ ਪਾਤਸ਼ਾਹੀ ਤੱਕ ਸੇਵਾ ਦੇ ਵਿੱਚ ਰਹੇ ਨੇ 10ਵੀਂ ਪਾਤਸ਼ਾਹੀ ਨੇ ਇਸ ਪਰਿਵਾਰ ਨੂੰ ਆਦ ਸਿੱਖ ਦਾ ਖਿਤਾਬ ਦਿੱਤਾ ਸੀ ਦਾਸ ਇੱਕ ਵਿਰਾਸਤੀ ਔਰ ਕਿਰਤੀ ਪਰਿਵਾਰ ਵਿੱਚੋਂ ਹੈ ਦਾਸ ਦੇ ਕੋਲ ਆਪਣੇ ਪਰਿਵਾਰ ਦੇ ਵਡੇਰੀਆਂ ਜੀ ਦੀਆਂ ਜੋ ਨਿਸ਼ਾਨੀਆਂ ਜੋ ਇਸ ਵਿੱਚ ਤਨਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਹੁਕਮਨਾਮੇ ਪਰਿਵਾਰ ਨੂੰ ਜਾਰੀ ਕੀਤੇ ਸਨ ਤਿੰਨ ਹੁਕਮਨਾਮੇ ਦਾਸ ਦੇ ਵਡੇਰੀਆਂ ਨੂੰ ਅ ਤਖਤ ਅਕਾਲ ਬੁੰਗਾ ਤੋਂ ਜਾਰੀ ਹੋਏ ਸਨ ਔਰ ਕੁਝ ਹੋਰ ਨਿਸ਼ਾਨੀਆਂ ਜੋ ਹੈ ਉਹਦਾ ਯੂਪੀ ਬिलासपुर ਦੇ ਵਿੱਚ ਮਿਊਜ਼ੀਅਮ ਬਣਾਇਆ ਹੋਇਆ ਹੈ ਜਿਹਦਾ ਉਦਘਾਟਨ 350 ਸਾਲਾਂ ਸ਼ਹੀਦੀ ਮੌਕੇ ਸਤਕਾਰਯੋਗ ਜਥੇਦਾਰ ਕੁਲਦੀਪ ਸਿੰਘ ਜੀ ਗਲਗੱਜ ਕਰਕੇ ਗਏ ਨੇ ਸੋ ਉੱਥੇ ਉਹ ਦਰਸ਼ਨਾਂ ਦੇ ਵਾਸਤੇ ਇਸ ਖਾਨਦਾਨ ਦੀ ਭਾਈ ਮਤੀਦਾਸ ਖਾਨਦਾਨ ਦੀ ਜੋ ਵਿਰਾਸਤ ਹੈ ਉੱਥੇ ਸਜੋਬਿਤ ਹੈ ਸੰਗਤ ਆਪ ਜੀ ਸੰਗਤ ਕਦੀ ਵੀ ਉੱਥੇ ਜਦ ਨਾਨਕ ਮਤਾ ਸਾਹਿਬ ਵਾਲ ਆਵੇ ਤਾਂ ਇਹਨਾਂ ਨਿਸ਼ਾਨੀਆਂ ਦੇ ਆ ਕੇ ਦਰਸ਼ਨ ਕਰ ਸਕਦੀ ਹੈ ਸਾਡਾ ਫੇਸਬੁੱਕ ਦੇ ਉੱਤੇ ਇੱਕ ਚੈਨਲ ਹੈ ਭਾਈ ਮਤੀਦਾਸ ਪਰਿਵਾਰ ਦੇ ਨਾਮ ਤੋਂ ਉੱਥੇ ਜੋ ਸਾਡੇ ਜੋ ਸੰਤ ਜੋ ਸਮਾਗਮ ਚੱਲਦੇ ਨੇ ਜਾਂ ਜੋ ਸੰਤ ਮਹਾਪੁਰਸ਼ ਜੀਆਂ ਜੋ ਸੇਵਾਵਾਂ ਤੇ 500 ਦੇ ਵਾਸਤੇ ਚੱਲਦੀਆਂ ਨੇ ਉਹ ਉਸ ਦੇ ਵਿੱਚ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ ਜੀ ਆਪ ਜੀ ਫੋਲੋ ਕਰ ਸਕਦੇ ਹੋ ਭਾਈ ਮਤੀ ਦਾਸ ਪਰਿਵਾਰ ਸੋ ਇੰਨੇ ਕੋਈ ਬਚਨ ਬੋਲਦਿਆਂ ਹੋਇਆਂ ਦਾਸ ਸ਼ਮਾ ਦਾ ਯਾਤਕ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਬਾਬਾ ਦੀਪ ਸਿੰਘ ਜੀ ਦੀਆਂ ਅਪਾਰ ਬਖਸ਼ਿਸ਼ਾਂ ਨੇ ਕਿ ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਸਰੂਪ ਜੋ ਪਟਨਾ ਸਾਹਿਬ ਰਾਜਮਾਨ ਸਾਣ ਉਹ ਸਾਡੇ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਚਰਨ ਪਾਏ ਉਹ ਸਰੂਪ ਸਾਹਿਬ ਜੀ ਨੇ ਤੇ ਉਹਨਾਂ ਸਰੂਪਾਂ ਦੇ ਦਰਸ਼ਨ ਕਰਕੇ ਤਨਮਨ ਨੇ ਹਾਲ ਹੋ ਗਿਆ ਜਿਵੇਂ ਕਹਿੰਦੇ ਆ ਨਾ ਮਨ ਸ਼ੀਤਲ ਹੋ ਗਿਆ ਜੀ ਦਰਸ਼ਨ ਕਰਕੇ ਦਰਸ਼ਨ ਕਰਕੇ ਇੰਜ ਮਹਿਸੂਸ ਹੋ ਰਿਹਾ ਸੀ ਬਾਬਾ ਦੀਪ ਸਿੰਘ ਜੀ ਆਪ ਰਾਜਮਾਨ ਨੇ ਤੇ ਸ੍ਰੀ ਗੁਰਤੇਗ ਬਹਾਦਰ ਸਾਹਿਬ ਮਾਰੇ ਦੇ ਪੁੱਤਰ ਹੱਥਾਂ ਦਾ ਕੜਾ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਜਿਹੜੀ ਜੰਗ ਹੋਈ ਸੀ ਉਹਦੇ ਵਿੱਚ ਜਿਸ ਜੰਗ ਦੇ ਨਾਲ ਗੁਰਤੇਗ ਬਹਾਦਰ ਸਾਹਿਬ ਜੀ ਦਾ ਨਾਮ ਤਿਆਗ ਮਲ ਤੋਂ ਤੇਗ ਬਹਾਦਰ ਪਿਆ ਉਹ ਸ੍ਰੀ ਸਾਹਿਬ ਦੇ ਵੀ ਦਰਸ਼ਨ ਹੋ ਰਹੇ ਨੇ ਤੇ ਕਲਗੀਧਰ ਮਹਾਰਾਜ ਜੀ ਦੇ ਬੇਅੰਤ ਸ਼ਸਤਰਾਂ ਦੇ ਦਰਸ਼ਨ ਹੋ ਰਹੇ ਨੇ ਵੱਡੇ ਭਾਗਾਂ ਵਾਲਾ ਮੈਂ ਆਪਣੇ ਆਪ ਨੂੰ ਤੇ ਸਾਰੀ ਅੰਮ੍ਰਿਤਸਰ ਦੀਆਂ ਸੰਗਤਾਂ ਨੂੰ ਸਮਝਦਾ ਵਾਂ ਕਿ ਪਟਨਾ ਸਾਹਿਬ ਅਖਸਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਬੜੀ ಅಪਾਰ ਕਿਰਪਾ ਕੀਤੀ ਹੈ ਗੁਰਤੇਬਾਦੋ ਸਾਹਿਬ ਆਪ ਦਰਸ਼ਨ ਦੇਣ ਦਰਸ਼ਨ ਸੰਗਤਾਂ ਦੇ ਕਰਨੇ ਇੰਜ ਲੱਗ ਰਿਹਾ ਜਿਵੇਂ ਆਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਦੀਪ ਸਿੰਘ ਜੀ ਦੀ ਜਥੇ ਸੰਗਤ ਦਰਸ਼ਨ ਕਰਦੀ ਸ ਸੰਗਤ ਜਕਾਰੇ ਲਾ ਰਹੀ ਸੀ ਔਰ ਹਰ ਇੱਕ ਦੇ ਮਨ ਤੋਂ ਸ਼ਾਦੀ ਕੁਛ ਹੀ ਸੀ ਔਰ ਤੁਸੀਂ ਵੀ ਫਿਰ ਮੌਜੂਦ ਸੀ ਵੱਡੀ ਗਿਣਤੀ ਵਿੱਚ ਇਕੱਠ ਬੋਸ ਮੋਤੀਆਂ ਵਰਗੀ ਲਿਖਾਈ ਮੈਂ ਦਰਸ਼ਨ ਕਰਕੇ ਆਇਆ ਇਹ ਇਹੋ ਜੀ ਲਿਖਾਈ ਪ੍ਰੈਸਾਂ ਵਿੱਚ ੴ ਜਿਸ ਸਰੂਪ ਨਾਲ ਬਾਬਾ ਦੀਪ ਸਿੰਘ ਜੀ ਦਾ ਲਿਖਿਆ ਐ ਇੰਜ ਲੱਗ ਰਿਹਾ ਸੀ ਵੀ ਪ੍ਰੈਸਾਂ ਵੀ ਪਿੱਛੇ ਪੈ ਗਈਆਂ ਗੁਰਤੇਗ ਬਾਦਲ ਸਾਹਿਬ ਦੇ ਇੱਕੋ ਬਾਬਾ ਦੀਪ ਸਿੰਘ ਜੀ ਦੀ ਇਤਨੀ ਵਧੀਆ ਜਿਹੜੀ ਸੁੰਦਰ ਲਿਖਾਈ ਦੇ ਅੱਜ ਦਰਸ਼ਨ ਹੋਏ ਨੇ ਕੈਸਾ ਉਹ ਸੁਹਾਣਾ ਸਮਾਂ ਹੋਏਗਾ ਜਿਸ ਸਮੇ ਬਾਬਾ ਦੀਪ ਸਿੰਘ ਜੀ ਨੇ ਸੇਵਾ ਕੀਤੀ ਜੀ ਵਾਹਿਗੁਰੂ ਜੀ ਕਾ ਹਾਲ ਹਾਂ ਜੀ ਹਾਂ ਜੀ ਹੁਣ ਇਹ ਯਾਤਰਾ ਇੱਥੋਂ ਰਵਾਨਗੀ ਹੋ ਰਹੀ ਹੈ ਜੀ ਧੰਨਵਾਦ ਵਾਹਿਗੁਰੂ ਜੀ ਕੀ ਫਤਿਹ ਇਹੀ ਪ੍ਰਕਾਸ਼ ਹਮਾਰਾ ਪਹਯੋ ਪਟਨਾ ਸਹਿਰ ਵਿਖੇ ਪਾਵਲਯੋ ਕਲਗੀਧਰ ਪਿਤਾ ਤੋਂ ਹੰਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੇ ਪਾਵਨ ਜਨਮ ਸਥਾਨ ਤੋਂ ਇਹ ਜਾਗਰਤੀ ਯਾਤਰਾ ਜਿਹੜੀ ਹੈ 17 ਸਤੰਬਰ ਤੋਂ ਚੱਲੀ ਹੈ ਸੋ ਨੌ ਸਟੇਟਾਂ ਵਿੱਚੋਂ ਹੁੰਦਿਆਂ ਹੋਇਆ ਇਹ ਜਾਗਰਤੀ ਯਾਤਰਾ ਜਿਹੜੀ ਹੈ ਸੋ ਅੱਜ ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਵਿਖੇ ਪੁੱਜੀ ਹੈ ਇੱਥੋਂ ਅਗਲਾ ਫੜਾ ਜਿਹੜਾ ਹੈ ਫਗਵਾੜਾ ਤੇ ਉਸ ਤੋਂ ਅਗਲਾ ਫੜਾ ਅਨੰਦਪੁਰ ਸਾਹਿਬ ਹੈ 27 ਤਰੀਕ ਨੂੰ ਇਸ ਪਾਵਨ ਜਾਗਰਤੀ ਯਾਤਰਾ ਦੀ ਸਮਾਪਤੀ ਹੋਵੇਗੀ ਸਤਿਗੁਰੂ ਗੁਰਤੇਗ ਬਹਾਦਰ ਜੀ ਮਹਾਰਾਜ ਜੀ ਦੀ ਅਤੇ ਭਾਈ ਭਾਈ ਮਤੀਦਾਸ ਭਾਈ ਸਦੀਦਾਸ ਪਾਇਦੇ ਆਲਾ ਜੀ ਦੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ ਜਾਗਰਤੀ ਯਾਤਰਾ ਜਿਹੜੀ ਹੈ ਸਾਰੇ ਸਿੱਖ ਸੰਗਤਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਇਹ ਜਾਗਰਤੀ ਯਾਤਰਾ ਜਿਹੜੀ ਇਹ ਕੱਢੀ ਜਾ ਰਹੀ ਹੈ ਸੋ ਸਾਰੀਆਂ ਸੰਗਤਾਂ ਦਾ ਪ੍ਰਬੰਧ ਕਮੇਟੀਆਂ ਦਾ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੇਂਦਰ ਵੱਲੋਂ ਪੂਰਾ ਸਹਿਯੋਗ ਕਰਨ ਸੰਗਤਾਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ ਜੀ ਸ੍ਰੀ ਰਹਾਤੇ ਤੇ ਪੁੱਛੇ ਕਿ ਬਣਾ ਬਟਾ ਮਹਾਂਪੁਰਖ ਭਾਈ ਗੁਰਇਕਬਾਲ ਸਿੰਘ ਜੀ ਦਾ ਅਤੇ ਇਥੋਂ ਦੀ ਸੰਤਾਂ ਦਾ ਪ੍ਰੇਮ ਵੇਖ ਕਰਕੇ ਤਾਂ ਕਿਆ ਕਹਨੇ ਉਹਨਾਂ ਦੇ ਬਾਬਤ ਕੀ ਕਿਹਾ ਜਾ ਸਕਦਾ ਹੈ ਅਤੇ ਿੰਨਕੋ ਕਿਆ ਉਪਾਧੀ ਸੀ ਜੇ ਗੁਰੂ ਨਾਨਕ ਦੇਵ ਜਿਨ੍ਹਾਂ ਦੇ ਉੱਤੇ ਆਪ ਕਲਗੀਧਰ ਪਾਸ਼ਾ ਨੇ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਹੈ ਉਹਨਾਂ ਬਾਬਤ ਕੀ ਕਿਹਾ ਜਾ ਸਕਦਾ ਸੰਤਾਂ ਮਹਾਂਪੁਰਖਾਂ ਦੀ ਤਾਂ ਉਹ ਤਾਂ ਹਮੇਸ਼ਾ ਹੀ ਪੰਥ ਨੂੰ ਸਤਸੰਗ ਜੀ ਸਮਰਪਿਤ ਹੋ ਕਰਕੇ ਅੱਗੇ ਅੱਗੇ ਹੋ ਹੋ ਕਰਕੇ ਸੇਵਾਵਾਂ ਕਰਦੇ ਹੀ ਨੇ ਉਹਨਾਂ ਦਾ ਤਹਿ ਦਿਲੋਂ ਇਥੋਂ ਦੀ ਸੰਗਤਾਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਅਸਿ ਵਾਹਿਗੁਰੂ ਜੀ ਦਾ ਖਾਲਸਾ ਰਾਜ